ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਬਾਈ ਨਵਜੋਤ ਕੋਲ। ਬਾਈ ਦਾ ਮੋਬਾਈਲ ਨੰਬਰ ਹੈ 95928 61223। ਜੇਕਰ ਬਾਈ ਦੇ ਐਡਰੈਸ ਦੀ ਗੱਲ ਕਰੀਏ, ਬਾਈ ਦਾ ਪਿੰਡ ਹੈ ਭੁੱਚੋ ਖੁਰਦ ਤੇ ਜ਼ਿਲ੍ਹਾ ਇਸ ਨੂੰ ਲੱਗਦਾ ਬਠਿੰਡਾ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ। ਆਜੋ ਇੱਕ ਨੰਬਰ ਵਾਲੀ ਗਾਂ ਦੀ ਡਿਟੇਲ ਤੋਂ ਸ਼ੁਰੂ ਕਰੀਏ। ਇਹ ਗਾਂ HF cross breed 'ਚ ਪੈਂਦੀ ਹੈ। ਇਹ ਗਾਂ ਦੂਜੇ ਸੂਏ ਸੂਈ ਹੋਈ ਹੈ। ਸੂਈ ਨੂੰ ਇਸ ਨੂੰ 20 ਦਿਨ ਹੋ ਗਏ ਨੇ। ਜੇਕਰ ਇਸ ਦੇ ਦੁੱਧ ਦੀ ਗੱਲ ਕਰੀਏ, ਬਾਈ ਕਹਿੰਦਾ ਇਸ ਕੋਲ ਅਜੇ 20 ਕਿਲੋ ਦੁੱਧ ਹੈਗਾ ਤੇ ਬਾਈ ਦੱਸਦਾ ਇਸ ਦੇ ਮਗਰ ਵੱਛਾ ਸੀਗਾ ਜੋ ਕਿ ਮਰ ਗਿਆ। ਉੱਦਾਂ ਗਾਂ ਪੂਰੀ ਠੰਡੀ ਸੀਲ ਹੈ। ਥਣ ਥੁਣ ਤੁਸੀਂ ਦੇਖ ਸਕਦੇ ਹੋ, ਥਣ ਥੁਣ ਵੀ ਗਾਂ ਨੂੰ ਚੰਗਾ ਲੱਗਾ। ਗਾਂ ਦੇ ਥਣ ਵੀ ਪੂਰੇ ਗੈਪ ਤੇ ਲੱਗੇ ਹੋਏ ਹੈਗੇ ਆ। ਗਾਂ ਪੂਰੀ ਠੰਡੀ ਸੀਲ ਹੈਗੀ ਆ। ਦੁੱਧ ਦੀ ਤਸੱਲੀ ਤੁਸੀਂ ਬਾਈ ਕੋਲੋਂ ਦੋ ਟਾਈਮ, ਚਾਰ ਟਾਈਮ ਮਿਲਕਿੰਗ ਕਰਕੇ ਵੀ ਕਰ ਸਕਦੇ ਹੈਗੇ ਹੋ। ਬਾਕੀ ਜੇ ਆਪਾਂ ਇਸ ਦੇ ਮੁੱਲ ਦੀ ਗੱਲ ਕਰੀਏ, ਬਾਈ ਨੇ ਇਸ ਦਾ ਮੁੱਲ 66,000 ਰੱਖਿਆ ਤੇ ਬਾਈ ਕਹਿੰਦਾ ਮੌਕੇ ਤੇ ਆਏਗਾ, ਇਹਦਾ ਮਾਣ ਤਾਨ ਹੋ ਜਾਊਗਾ। ਆ ਜਾਓ ਹੁਣ ਆਪਾਂ 2 ਨੰਬਰ ਵਾਲੀ ਗਾਂ ਦੀ ਡਿਟੇਲ ਬਾਰੇ ਗੱਲ ਕਰੀਏ। ਇਹ ਗਾਂ ਵੀ ਦੂਜਾ ਸੂਆ ਸੂਈ ਹੋਈ ਹੈ। ਸੂਈ ਨੂੰ ਇਸ ਨੂੰ 4 ਤੋਂ 5 ਮਹੀਨੇ ਹੋ ਗਏ ਆ। ਬਾਈ ਕਹਿੰਦਾ ਅੱਗੋਂ ਇਹ ਗੱਭਣ ਨਹੀਂ ਹੈਗੀ, ਇਹ ਤੋਕੜ ਗਾਂ ਹੈਗੀ ਆ। ਠੰਡੀ ਠੁੰਡੀ ਉੱਦਾਂ ਪੂਰੀ ਹੈ, ਕੱਦ ਵਜਨ ਵੀ ਪੂਰਾ। ਇਹ ਗਾਂ ਵੀ ਕ੍ਰੋਸ breed 'ਚ ਪੈਂਦੀ ਹੈਗੀ ਆ। ਜੇਕਰ ਦੁੱਧ ਦੀ ਗੱਲ ਕਰੀਏ, ਬਾਈ ਕਹਿੰਦਾ ਇਸ ਟਾਈਮ ਇਸ ਕੋਲ 10 ਕਿਲੋ ਦੁੱਧ ਹੈ। ਦੁੱਧ ਦੀ ਤਸੱਲੀ ਤੁਸੀਂ ਦੋ ਟਾਈਮ, ਚਾਰ ਟਾਈਮ ਮਿਲਕਿੰਗ ਕਰਕੇ ਕਰ ਸਕਦੇ ਹੈਗੇ ਹੋ। ਬਾਈ ਕਹਿੰਦਾ ਮੇਰੇ ਘਰ ਦੀ ਗਰੰਟੀ ਹੈਗੀ ਹੈ, ਆਪਣੀ ਪੂਰੀ ਤੁਸੀਂ ਤਸੱਲੀ ਕਰਕੇ ਲੈ ਕੇ ਜਾ ਸਕਦੇ ਹੈਗੇ ਹੋ। ਥਣ ਥੁਣ ਵੀ ਗਾਂ ਨੂੰ ਚੰਗਾ ਲੱਗਾ ਹੈਗਾ। ਇੱਕ ਵਾਰ ਗਾਂ ਦਾ ਥਣ ਤੁਸੀਂ ਨੇੜਿਓਂ ਚੈੱਕ ਕਰੋ, ਥਣਾਂ 'ਚ ਵੀ ਪ੍ਰੋਪਰ ਗੈਪ ਹੈਗਾ। ਕੱਦ ਵਜਨ ਵੀ ਗਾਂ ਦਾ ਚੰਗਾ ਹੈਗਾ। ਜੇਕਰ ਇਸ ਗਾਂ ਦੇ ਮੁੱਲ ਦੀ ਗੱਲ ਕਰੀਏ, ਬਾਈ ਕਹਿੰਦਾ ਇਸ ਦਾ ਮੁੱਲ 40,000 ਹੈ, ਬਾਕੀ ਮੌਕੇ ਤੇ ਆਏਗਾ, ਇਹਦਾ ਮਾਨ ਹੋ ਜਾਊਗਾ। ਜਿਸ ਕਿਸੇ ਭਰਾ ਨੂੰ ਵੀ ਕੋਈ ਵੀ ਗਾਂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।